ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ 2025 ਦੀ ਪਹਿਲੀ ਕੈਬਨਿਟ ਮੀਟਿੰਗ ਸੀ। ਉਹਦੇ ਵਿੱਚ ਕਾਫੀ ਵੱਡੇ ਫੈਸਲੇ ਕੀਤੇ ਗਏ ਅਤੇ ਰਾਤੀ ਪੰਜਾਬ ਸਰਕਾਰ ਨੇ ਆਪਣਾ ਅਫੀਸ਼ੀਅਲ ਟਵਿੱਟਰ ਅਕਾਊਂਟ ਤੇ, ਫੇਸਬੁੱਕ ਤੇ ਪੋਸਟ ਪਾ ਕੇ ਜਾਣਕਾਰੀ ਜਿਹੜੀ ਹੈ ਸਾਨੂੰ ਦਿੱਤੀ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਪੁਰਾਣਾ ਬਕਾਇਆ 2016 ਤੋਂ ਲੈ ਕੇ 2019 ਤੱਕ ਦਾ ਭੁਗਤਾਨ ਕੀਤਾ ਜਾਏਗਾ, ਪਰ ਉਹਦਾ ਸਮਾਂ ਨਹੀਂ ਦੱਸਿਆ ਗਿਆ ਕਿ ਕਦੋਂ ਤੱਕ ਮਿਲੇਗਾ। 2026 ਤੋਂ ਲੈ ਕੇ 2030 ਤੱਕ ਮਿਲੇਗਾ ਉਹ ਬਕਾਇਆ ਜਾਂ ਫਿਰ ਸਾਨੂੰ 2029 ਦੀਆਂ ਵੋਟਾਂ ਤੱਕ ਮਿਲੇਗਾ, 2027 ਤੱਕ ਮਿਲੇਗਾ, ਕੁਛ ਨਹੀਂ ਪਤਾ ਲੱਗਿਆ। ਸੋ ਅੱਧੀ ਇਹ ਜਾਣਕਾਰੀ ਲੈ ਕੇ ਜਿਹੜਾ ਹੈ ਆ ਗਏ ਹੈ। ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਮੁਲਾਜ਼ਮਾਂ ਦੇ ਲਈ ਵੱਡੀ ਖਬਰ ਇਹ ਹੈ ਕਿ ਸੁਖਚੈਨ ਸਿੰਘ ਖਹਿਰਾ ਜੀ ਦੀ ਜਿਹੜੀ ਹੈ ਗੱਲਬਾਤ ਸੋਸ਼ਲ ਮੀਡੀਆ ਜਿਹੜੇ ਨੇ ਸਾਨੂੰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਾਡੇ ਸਾਹਮਣੇ ਪੁਰਾਣੇ ਬਕਾਏ ਜਿਹੜਾ ਮਿਲਣਾ, ਇਹ ਬਿਲਕੁਲ ਸਹੀ ਖਬਰ ਹੈ ਕਿ ਪੁਰਾਣਾ ਬਕਾਇਆ ਮਿਲੇਗਾ। ਪਹਿਲਾਂ ਤਾਂ ਸਰਕਾਰ ਗੱਲ ਇਹ ਵੀ ਕਰ ਰਹੀ ਸੀ, ਪਰ ਹੁਣ ਸਰਕਾਰ ਨੇ ਪੁਰਾਣੇ ਬਕਾਏ ਬਾਰੇ ਗੱਲ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਸਰਕਾਰ ਨੇ ਦੱਸਿਆ ਕਿ ਪਹਿਲਾਂ 14,000 ਕਰੋੜ ਦਾ ਬਜਟ ਜਿਹੜਾ ਹੈ ਇਸ ਸੰਬੰਧੀ ਪਾਸ ਹੋਏਗਾ। ਠੀਕ ਹੈ ਜੀ। ਕਿਸਾਨਾਂ ਦੇ ਲਈ 2 ਦਿਨ ਦਾ ਜਿਹੜਾ ਹੈ ਇਜਲਾਸ ਵੀ ਦੱਸਿਆ ਗਿਆ ਹੈ, ਪਰ ਇੱਥੋਂ ਮੁਲਾਜ਼ਮ ਸਾਥੀਆਂ ਦੀ ਕੋਈ ਵੀ ਗੱਲਬਾਤ ਸ਼ਾਇਦ ਵੀ ਨਹੀਂ ਕੀਤੀ ਜਾਏਗੀ। ਪਰ ਡੀਏ ਏਰੀਅਰ ਭੁਗਤਾਨ ਸੰਬੰਧੀ ਸਰਕਾਰ ਨੇ ਪੱਤਰ ਜਾਰੀ ਕਰਕੇ ਜਾਣਕਾਰੀ ਜਿਹੜੀ ਹੈ ਦਿੱਤੀ ਹੈ ਕਿ ਇਸ ਨੂੰ ਕਿਸ਼ਤਾਂ ਦੇ ਰੂਪ ਦੇ ਵਿੱਚ ਦਿੱਤਾ ਜਾਏਗਾ। ਤਾਂ ਹਾਂਜੀ ਦੋਸਤੋ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਕਿਸ਼ਤਾਂ ਦੇ ਰੂਪ ਦੇ ਵਿੱਚ ਇਹ ਪੁਰਾਣਾ ਬਕਾਇਆ ਜਿਹੜਾ ਹੈ ਉਹ ਦਿੱਤਾ ਜਾਏਗਾ। ਯਾਨੀ ਕਿ ਲਗਭਗ ਇੱਕ ਖਬਰ ਸਾਹਮਣੇ ਜ਼ਰੂਰ ਆ ਰਹੀ ਹੈ ਕਿ 15 ਕਿਸ਼ਤਾਂ ਰੱਖੀਆਂ ਨੇ ਜੀ। ਇੱਕ ਖਬਰ ਸਾਹਮਣੇ ਜਿਹੜੀ ਆ ਰਹੀ ਹੈ, ਕਿਤੇ ਨਾ ਕਿਤੇ ਇਹਦੀ ਕੋਈ ਹਜੇ ਸੱਚ ਝੂਠ ਦੀ ਕੋਈ ਪੁਸ਼ਟੀ ਨਹੀਂ ਕਰਦੀ ਹੈ ਅਸੀਂ, ਪਰ ਇਹ ਜ਼ਰੂਰ ਸੋਸ਼ਲ ਮੀਡੀਆ ਤੋਂ ਜਾਣਕਾਰੀ ਮਿਲੀ ਹੈ ਕਿ 15 ਕਿਸ਼ਤਾਂ ਜਿਹੜੀਆਂ ਨੇ ਇਸ ਦੀਆਂ ਜਿਹੜੀਆਂ ਬਣ ਸਕਦੀਆਂ ਨੇ ਜਾਂ ਇਸ ਤੋਂ ਘੱਟ ਵੱਧ ਵੀ ਹੋ ਸਕਦੀਆਂ ਨੇ। ਇਹਦੀ ਕੋਈ ਜਿਹੜੀ ਕਲੈਰਿਟੀ ਨਹੀਂ ਹੈ, ਪਰ ਇਹ ਕਲੀਅਰ ਹੈ ਕਿ ਕਿਸ਼ਤਾਂ ਦੇ ਰੂਪ ਦੇ ਵਿੱਚ ਭੁਗਤਾਨ ਕੀਤਾ ਜਾਏਗਾ। ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਬਣਦੀਆਂ ਨੇ ਕਿਸ਼ਤਾਂ। ਜਿਸ ਤਰ੍ਹਾਂ ਕੈਪਟਨ ਸਰਕਾਰ ਨੇ ਜਿਹੜੀਆਂ ਨੇ ਕਿਸ ਤਰ੍ਹਾਂ ਦਾ ਭੁਗਤਾਨ ਤਾਂ ਨਹੀਂ ਕੀਤਾ ਸੀ ਕਿਸ਼ਤਾਂ ਦਾ, ਉਹਨਾਂ ਨੇ ਕਿਸ਼ਤਾਂ ਦਾ ਇੱਦਾਂ ਬਣਾਈਆਂ ਸੀ ਕਿ ਜਨਵਰੀ ਫਰਵਰੀ ਦੇ ਵਿੱਚ, ਫਿਰ ਅਕਤੂਬਰ ਮਾਰਚ ਦੇ ਵਿੱਚ, ਫਿਰ ਅਗਲੀ ਜਨਵਰੀ ਫਰਵਰੀ ਵਿੱਚ, ਇੱਦਾਂ ਕਿਸ਼ਤਾਂ ਉਹਨਾਂ ਨੇ ਬਣਾਈਆਂ ਸੀਗੀਆਂ ਪਿਛਲੀਆਂ ਸਰਕਾਰਾਂ ਵੀ। ਪਰ ਹੁਣ ਇਹ ਸਰਕਾਰ ਕਿੱਦਾਂ ਕਿਸ ਤਰ੍ਹਾਂ ਦਾ ਭੁਗਤਾਨ ਕਰਦੀ ਹੈ, ਸਾਨੂੰ 2-4 ਦਿਨਾਂ ਦੇ ਵਿੱਚ ਜ਼ਰੂਰ ਕਲੀਅਰ ਹੋ ਜਾਏਗਾ ਕਿਸ ਤਰ੍ਹਾਂ ਦਾ ਭੁਗਤਾਨ ਕੀਤਾ ਜਾਂਦਾ ਕਿਸ਼ਤਾਂ ਦੇ ਰੂਪ ਦੇ ਵਿੱਚ ਤੇ ਕਦੋਂ ਕਿਸ਼ਤ ਬਣਦੀ ਹੈ ਤੇ ਕਿਸ ਤਰ੍ਹਾਂ ਦੀ ਕਿਸ਼ਤ, ਕਿੰਨਾ ਮਿਲੇਗਾ ਬਕਾਇਆ। ਸੋ ਇਸ ਸੰਬੰਧੀ ਸਾਰੀ ਹੀ ਜਾਣਕਾਰੀ ਤੁਹਾਨੂੰ ਮਿਲਦੀ ਰਹੇਗੀ ਚੈਨਲ ਤੇ। ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।